ਸਭ ਤੋਂ ਪਹਿਲਾਂ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਮੜਲ ਖੁਰਦ ਤੇ ਮੜਲ ਕਲਾਂ ਦੀ ਸੰਗਤ ਦਾ, ਸਰਪੰਚ ਸਾਹਿਬ, ਪੂਰੀ ਪੰਚਾਇਤ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਤੋਂ ਜਾਣੂ ਕਰਵਾਇਆ। ਪਿੰਡ ਮਰੜ ਦੀ ਫਿਰਨੀ ਦੀ ਬਹੁਤ ਬੁਰੀ ਹਾਲਤ ਸੀ ਕਾਫੀ ਸਾਲਾਂ ਤੋਂ। ਮਰੜ ਦੀ ਫਿਰਨੀ ਦੇ ਵਿੱਚੋਂ ਦੀ ਕਾਫੀ ਪਿੰਡਾਂ ਦੀ ਸੰਗਤ ਵੀ ਲੰਘਦੀ ਸੀ। ਇਲਾਕੇ ਦਾ ਇੱਕ ਮੇਨ ਰੋਡ ਸੀ, ਸਾਡੇ ਇਲਾਕੇ ਦੀ ਇੱਕ ਹੱਬ ਸੀ ਅਤੇ ਆਉਣ ਜਾਣ ਵਾਲੇ ਸਾਡੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਬੜੀ ਮੁਸ਼ਕਲ ਹੁੰਦੀ ਸੀ। ਸਾਡੇ ਐਸ ਡੀ ਓ ਸਾਹਿਬ, ਐਕਸੀਅਨ ਸਾਹਿਬ, ਸਾਡੇ ਮੰਤਰੀ ਸਾਹਿਬ, ਸੀ ਐਮ ਸਾਹਿਬ, ਇਹਨਾਂ ਦਾ ਮੈਂ ਧੰਨਵਾਦ ਕਰਦਾ ਵੀ ਸਾਡੇ ਪਿੰਡ ਮਰੜ ਦੀ ਡਿਮਾਂਡ ਨੂੰ ਸਮਝਦਿਆਂ ਹੋਇਆਂ ਤਕਰੀਬਨ ਇੱਕ ਪੁਆਇੰਟ ਤਿੰਨ ਕਿਲੋਮੀਟਰ ਜਿਹੜੀ ਚੌੜਾਈ ਤਕਰੀਬਨ ਅਠਾਰਾਂ ਫੁੱਟ ਗਿਆਰਾਂ ਫੁੱਟ ਤੋਂ ਦਸ ਫੁੱਟ ਤੋਂ ਵਧਾ ਕੇ ਜਿਹੜੀ ਅਠਾਰਾਂ ਫੁੱਟ ਕਰ ਦਿੱਤੀ ਗਈ ਹੈ, ਕਿਉਂਕਿ ਆਉਣ ਜਾਣ ਵਾਲੀ ਸੰਗਤ ਨੂੰ, ਆਉਣ ਜਾਣ ਵਾਲੇ ਸਾਡੇ ਭੈਣ ਭਰਾਵਾਂ ਨੂੰ, ਕਿਉਂਕਿ ਗੱਡੀ ਦੇ ਲਾਗੋਂ ਦੀ ਗੱਡੀ ਲੰਘਣੀ ਬੜੀ ਮੁਸ਼ਕਲ ਸੀ, ਬੜੇ ਐਕਸੀਡੈਂਟ ਹੋਣ ਦਾ ਬੜਾ ਵੱਡੇ, ਕਿਉਂਕਿ ਮੋੜ ਸੀ, ਪਤਾ ਨਹੀਂ ਸੀ ਚੱਲਦਾ। ਅਠਾਰਾਂ ਫੁੱਟ ਚੌੜਾਈ ਕਰ ਦਿੱਤੀ ਗਈ ਹੈ ਤਕਰੀਬਨ ਅੱਸੀ ਲੱਖ ਦੀ ਲਾਗਤ ਦੇ ਨਾਲ। ਜੋ ਅੱਜ ਅਸੀਂ ਇਸ ਫਿਰਨੀ ਦੇ ਰੋਡ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਅਸੀਂ ਪਰਮਾਤਮਾ ਦਾ ਉਹ ਆਸਰਾ ਲੈ ਕੇ ਸ਼ੁਰੂਆਤ ਕਰ ਰਹੇ ਹਾਂ ਕਿ ਵਧੀਆ ਤਰੀਕੇ ਦੇ ਨਾਲ ਰੋਡ ਬਣੇ ਔਰ ਜਿਹੜੇ ਵੀ ਸਾਡੇ ਭਰਾ ਇਸ ਰੋਡ ਬਣਾਉਣ ਦੇ ਵਿੱਚ, ਸਾਡੇ ਲੇਬਰ ਵਾਲੇ ਭਰਾ, ਸਾਡੇ ਇੰਜੀਨੀਅਰ ਭਰਾ, ਸਾਡੇ ਜਿੰਨੇ ਵੀ ਭਰਾ ਇਹ 'ਚ ਯੋਗਦਾਨ ਪਾਉਣਗੇ, ਅਸੀਂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਵੀ ਵਧੀਆ ਤਰੀਕੇ ਦੇ ਨਾਲ ਸਹੀ ਸਹੀ ਕੋਈ ਵੀ ਇੱਦਾਂ ਦਾ ਕੋਈ ਹਾਦਸਾ ਨਾ ਹੋਵੇ। ਪਰਮਾਤਮਾ ਉਹਨਾਂ ਦੇ ਸਿਰ 'ਤੇ ਵੀ ਮਿਹਰ ਭਰਿਆ ਹੱਥ ਰੱਖਣ। ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਜਿਹੜੇ ਸਾਡੇ ਆਉਣ ਜਾਣ ਵਾਲੇ ਸਾਡੇ ਕੰਡਿਆਂ ਨੂੰ ਸਾਫ਼ ਕਰਦੇ ਨੇ, ਰੋਡਾਂ ਨੂੰ ਬਣਾਉਂਦੇ ਨੇ। ਮੈਂ ਪਿੰਡ ਮਰੜ ਦੀ ਮਰੜ ਦੀ ਪੰਚਾਇਤ ਨੂੰ, ਮਰੜ ਖੁਰਦ ਦੀ ਪੰਚਾਇਤ ਨੂੰ, ਮਰੜ ਕਲਾਂ ਦੀ ਪੰਚਾਇਤ ਨੂੰ ਔਰ ਇਲਾਕੇ ਦੀ ਸਾਰੀ ਸੰਗਤ ਨੂੰ, ਇਲਾਕੇ ਦੀ ਸੰਗਤ ਇਸ ਰੋਡ ਦੇ ਉੱਤੋਂ ਲੰਘਦੀ ਹੈ, ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਔਰ ਨਾਲ ਨਾਲ ਮੈਂ ਇਸ ਚੀਜ਼ ਦੀ ਗਰੰਟੀ ਵੀ ਦਿੰਦਾ ਵੀ ਜਿਹੜਾ ਰੋਡ ਆਮ ਆਦਮੀ ਪਾਰਟੀ ਦੇ ਹੁੰਦਿਆਂ ਬਣੇਗਾ, ਉਸ ਰੋਡ ਦੀ ਗਰੰਟੀ ਤਕਰੀਬਨ ਠੇਕੇਦਾਰ ਸਾਹਿਬ ਪੰਜ ਸਾਲ, ਉਸ ਰੋਡ ਦੀ ਪੰਜ ਸਾਲ ਸਾਹਿਬ ਆਪਾਂ ਠੇਕੇਦਾਰ ਸਾਹਿਬ ਕੋਲ ਗਰੰਟੀ ਲਵਾਂਗੇ। ਜੇ ਰੋਡ ਤੋਂ ਬੀਟਾ ਵੀ ਪੁੱਟਿਆ ਜਾਊ ਤਾਂ ਇਹਨਾਂ ਦੀ ਜ਼ਿੰਮੇਵਾਰੀ ਹੋਊਗੀ ਬਣਾਉਣੀ, ਕਿਉਂਕਿ ਸੰਗਤ ਦੇ ਲੋਕਾਂ ਦੇ ਟੈਕਸ ਦੇ ਦਿੱਤੇ ਤੋਂ ਪੈਸੇ ਤੋਂ ਪੈਸਾ ਇਹ ਲੋਕਾਂ ਦੇ ਜੋ ਹਲਕਾ ਵਾਸੀ ਆ, ਜੋ ਮਰੜ ਵਾਸੀ ਆ, ਤੁਹਾਡੇ ਇਹਨਾਂ ਦੇ ਦਿੱਤੇ ਟੈਕਸ ਦੇ ਪੈਸੇ ਤੋਂ ਅੱਜ ਰੋਡ ਬਣ ਰਿਹਾ। ਮਾਲਕ ਅਸਲੀ ਜੋ ਨੇ, ਅਸਲੀ ਮਾਲਕ ਇਸ ਰੋਡ ਦੇ ਅਸਲੀ ਮਾਲਕ ਸਾਡੇ ਲੋਕ ਨੇ, ਸਾਡੇ ਇੱਥੋਂ ਦੀ ਸੰਗਤ ਹੈ। ਇਸ ਕਰਕੇ ਮੈਂ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣਾ। ਤੁਹਾਡੇ ਪਿੰਡ ਦੇ ਵਿੱਚ ਹਾਕੀ ਦਾ ਗਰਾਊਂਡ ਬਣਿਆ, ਬੜਾ ਸੋਹਣਾ ਬਣਿਆ। ਤੁਹਾਡੇ ਪਿੰਡ ਨੂੰ ਚਾਅ ਵਾ ਇੱਕ ਤੁਹਾਡੇ ਪਿੰਡ ਦੇ ਲੋਕਾਂ ਨੂੰ, ਕਿਉਂਕਿ ਤੁਹਾਡੇ ਪਿੰਡ ਦੇ ਲੋਕ ਜੋ ਮੈਂ ਪਤਾ ਹੈ, ਮੈਂ ਸਮਝਦਾ ਸਾਡਾ ਭਰਾ ਇੱਕ ਵੱਡਾ ਕਰਨਲ ਹਰਚਰਨ ਸਿੰਘ, ਹੋਰ ਵੀ ਜਿਹੜੇ ਅਰਜਨਾ ਅਵਾਰਡ ਤੱਕ ਹੋਏ ਤੁਹਾਡੇ ਪਿੰਡ ਤੋਂ ਹਾਕੀ ਦੇ। ਮੈਂ ਹੋਰ ਵੀ ਚਾਹੁੰਦਾ ਵੀ ਪਿੰਡਾਂ ਦੇ ਵਿੱਚ ਅਸੀਂ ਸਪੋਰਟ ਦੇ ਖੇਤਰ ਨੂੰ ਅੱਪ ਲੈ ਕੇ ਜਾਈਏ। ਸਾਡੇ ਕੋਲ ਜਿੰਨੀ ਵੀ ਹੋ ਸਕੇ ਅਸੀਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਮਿਹਨਤ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਆਪਣੇ ਵੱਲੋਂ, ਮੰਡੀ ਬੋਰਡ ਦੇ ਸਾਡੇ ਐਸ ਡੀ ਓ ਸਾਹਿਬ ਵੱਲੋਂ, ਮੰਡੀ ਬੋਰਡ ਦੇ ਐਕਸੀਅਨ ਸਾਹਿਬ ਵੱਲੋਂ ਔਰ ਸਾਡੇ ਮੰਤਰੀ ਸਾਹਿਬ ਵੱਲੋਂ, ਸੀ ਐਮ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਰੜ ਦੀ ਫਿਰਨੀ ਹੈ ਜੀ।
ਜਿਹੜੀ ਸਵਾ ਕਿਲੋਮੀਟਰ ਲੈਂਥ ਆ, ਅੱਸੀ ਲੱਖ ਰੁਪਈਆ ਉੱਤੇ ਲਾਗਤ ਆਊਗੀ। ਇਹਨੂੰ ਆਪਾਂ ਦਸ ਫੁੱਟ ਤੋਂ ਅਠਾਰਾਂ ਫੁੱਟ ਕਰ ਰਹੇ ਹਾਂ ਤੇ ਪੰਨੂ ਸਾਹਿਬ ਨੇ ਅੱਜ ਇਹਦਾ ਨੀਂਹ ਪੱਥਰ ਰੱਖਿਆ ਜੀ।